ਨਹੀਂ ਵੀਰੇ, ਮੈਨੂੰ ਤਾਂ ਮੈਨੂੰ ਤਾਂ ਹੁਣ ਪਤਾ ਨਹੀਂ ਵੀਰੇ, ਤੁਹਾਡੇ ਸਹਿਯੋਗ ਦੇ ਨਾਲ ਹੀ ਆ ਸੱਚੀ ਕਵਾਂ ਜੀ।
ਭਾਜੀ ਨੂੰ ਕਿਹਾ ਉਧਰ ਨੂੰ ਥੋੜਾ ਜਿਹਾ, ਥੋੜਾ ਉਧਰ ਨੂੰ ਹੋ ਭਾਜੀ,
ਤੁਸੀਂ ਇੰਨਾ ਇੱਥੇ ਰਹਿ ਕੇ ਕੰਮ ਕਰਦੇ ਹੋ, ਤੁਹਾਨੂੰ ਦੇਖ ਕੇ ਹੌਸਲਾ ਹੁੰਦਾ ਵੀ ਇੰਨੇ ਵੀਰ ਪੰਜਾਬ ਦੇ ਪੁੱਤ ਬਾਈ ਤੁਰੇ ਫਿਰਦੇ ਨੇ, ਹਨਾ।
ਥੋੜਾ ਘੁੰਮ ਜਾਓ, ਥੋੜਾ ਘੁੰਮ ਜਾ। ਬਾਈ ਨੂੰ ਕਿਹਾ, ਕਹਿ ਦੇ ਮਾੜਾ ਜਿਹਾ।
ਹੌਸਲੇ ਵਾਲੀ ਗੱਲ ਹੀ ਆ ਇਹ, ਕੋਈ ਐਵੇਂ ਨਹੀਂ ਬੰਦਾ ਆ ਕੇ ਬਾਈ ਕਰ ਸਕਦਾ। ਘਰੋਂ ਇੰਨੇ ਦਿਨ ਬਾਹਰ ਰਹਿਣ ਨੂੰ ਨਹੀਂ ਦਿਲ ਕਰਦਾ ਬੰਦੇ ਦਾ, ਹਨਾ। ਵੀ ਲੋਕਾਂ ਦੀ ਸੇਵਾ ਲਈ ਮੂਹਰੇ ਆਉਣਾ ਤਾਂ ਇੱਕ ਫਿਰ ਵੀ ਬਹੁਤ ਵੱਡੀ ਗੱਲ ਆ। ਪਰ ਜੇ ਇਮੋਸ਼ਨ ਦੀ ਗੱਲ ਕਰੀਏ ਬਾਈ, ਸ਼ੁਰੂ ਤੋਂ ਹੀ ਬਹੁਤ ਇਮੋਸ਼ਨਲ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ। ਛੋਟਾ ਹੁੰਦਾ ਸੀ ਨਾ, ਮੰਮੀ ਡੈਡੀ ਦੀ ਡੈਥ ਹੋ ਗਈ, ਉਦੋਂ ਤੋਂ ਹੀ ਆਏ ਸੀਗਾ, ਹਨਾ। ਪਿਆਰ ਦਾ ਆਪਾਂ ਨੂੰ ਵੈਲਿਊ ਕਦਰ ਪਤਾ ਬਾਈ, ਹਨਾ, ਕਿਸੇ ਬੰਦੇ ਦੇ ਤੁਰ ਜਾਣ ਦੀ ਜਾਂ ਕਿਸੇ ਕਿਸੇ ਦਾ ਜਦੋਂ ਕਿਸੇ ਦੇ ਦੁੱਖ ਦਾ ਟਾਈਮ ਆਉਂਦਾ, ਆਪਾਂ ਨੂੰ ਪਤਾ ਉਹ ਕਿਵੇਂ ਹੰਢਾਇਆ ਜਾਂਦਾ, ਹਨਾ। ਸੋ ਮੈਂ ਇਹ ਨਹੀਂ ਕਹਿੰਦਾ ਵੀਰੇ ਮੈਂ ਬਹੁਤ ਕਰ ਦੂੰਗਾ, ਮੈਨੂੰ ਇੱਦਾਂ ਹੀ ਹੈ ਵੀ ਜਿੰਨਾ ਮੇਰੇ ਤੋਂ ਹੋ ਸਕੇ ਮੈਂ ਕਰਨਾ ਚਾਹੁੰਦਾ ਦਿਲੋਂ। ਇਹ ਕੋਈ ਮਤਲਬ ਐਂ ਨਹੀਂ ਹੈਗਾ ਵੀ ਮੈਂ ਕਿਸੇ ਚੀਜ਼ ਲਈ ਕਰਾਂ ਜਾਂ ਇਹ ਤੋਂ ਮੈਨੂੰ ਕੋਈ ਬੈਨੀਫਿਟ ਹੋਵੇ। ਅਸੀਸਾਂ ਜ਼ਰੂਰ ਬਜ਼ੁਰਗਾਂ ਦੀਆਂ ਮਿਲਦੀਆਂ ਨੇ ਬਾਈ, ਹੈ ਨਾ, ਉਹਦੇ ਕਰਕੇ ਤੁਰੇ ਫਿਰਦੇ ਹਾਂ ਸ਼ੁਰੂ ਤੋਂ। ਪਰ ਮੇਰਾ ਅੰਦਰੋਂ ਦਿਲ ਕਰਦਾ ਸੀਗਾ ਵੀ ਯਾਰ ਜੇ ਪਰਮਾਤਮਾ ਨੇ ਇੰਨੇ ਜੋਗਾ ਕੀਤਾ ਤਾਂ ਕੁਛ ਕੀਤਾ ਜਾਵੇ, ਹੈ ਨਾ ਜੀ। ਤਾਂ ਹੀ ਮੈਂ ਮਾਲਟਾ ਸ਼ੋਅ 'ਤੇ ਗਿਆ ਸੀਗਾ ਉੱਥੇ।
ਅਮਰੀਕਨ ਬਾਰਡਰ 'ਚ ਵੀ ਤੁਸੀਂ ਜ਼ਿਕਰ ਕੀਤਾ ਸੀ।
ਹਾਂਜੀ, ਭਰਾਵਾਂ ਨੇ ਇੰਨਾ ਉਹਨਾਂ ਨੇ ਸਪੋਰਟ ਕੀਤਾ, ਮਤਲਬ ਸਾਡਾ ਪਹਿਲਾਂ ਸ਼ੋਅ ਦਾ ਕੁਛ ਬਣ ਨਹੀਂ ਸੀ ਰਿਹਾ, ਪਰ ਜਦੋਂ ਇੱਧਰ ਆਪਣੇ ਪੰਜਾਬ 'ਤੇ ਇੰਨਾ ਕੁਛ ਆਇਆ, ਫਿਰ ਅਸੀਂ ਸੋਚਿਆ ਵੀ ਅਸੀਂ ਯਾਰ ਸ਼ੋਅ ਹੀ ਤਾਂ ਲਾਉਣਾ ਵੀ ਤਾਂ ਕਰਕੇ ਕੱਲ੍ਹ ਨੂੰ ਪੈਸੇ ਇਕੱਠੇ ਕਰੀਏ ਅਤੇ ਕਿਸੇ, ਹੈ ਨਾ, ਆਪਾਂ ਕੰਮ ਹਿੱਸੇ ਲਾ ਸਕੀਏ ਜੀ। ਤਾਂ ਇਹ ਕੁਛ ਐਂ ਨਹੀਂ ਗੱਲ ਹੈਗੀ ਵੀ ਬਾਈ ਕਿਸੇ ਨੇ 20 ਲੱਖ ਲਾਤਾ, ਕਿਸੇ ਨੇ 2 ਕਰੋੜ ਲਾਤਾ। ਇਹ ਤਾਂ ਐਂ ਆ ਵੀ ਜਿੰਨੀ ਸੇਵਾ ਆਪਾਂ ਤੋਂ ਹੋ ਸਕਦੀ ਹੈ ਬਾਈ, ਆਪਾਂ ਕਰਨ ਲਈ ਰੈਡੀ ਹਾਂ। ਅਤੇ ਸਿਰਫ ਇਹ ਬਾਈ 14 ਪਿੰਡਾਂ ਜਾਂ 65 ਘਰਾਂ ਦੀ ਗੱਲ ਨਹੀਂ ਹੈਗੀ, ਅੱਗੇ ਵੀ ਜਿੰਨੇ ਜੋਗੇ ਹੈਗੇ ਆ ਬਾਈ ਆਪਾਂ ਖੜ੍ਹੇ ਹਾਂ, ਨਾ। ਆਪਾਂ ਨੂੰ ਤਾਂ ਇਹੀ ਹੈ ਵੀ ਜਿਹੜੇ ਜਵਾਕ ਨੇ ਜਾਂ ਇਹ ਘਰ ਨੇ, ਇਹਨਾਂ ਦਾ ਫਾਈਨਲੀ ਜੀਵਨ ਥੋੜ੍ਹਾ ਖੁਸ਼ਹਾਲ ਹੋਵੇ, ਵਿਚਾਰੇ ਆਪਦੇ ਘਰੇ, ਹੈ ਨਾ, ਚੈਨ ਦੀ ਨੀਂਦ ਸੌਂ ਸਕਣ, ਜਿਹੜੇ ਜਵਾਕ ਨੇ ਆਪਣਾ ਪੜ੍ਹਾਈ 'ਤੇ ਜਾਂ ਜਿਹੜੀ ਵੀ ਕੰਮ ਕਰਦੇ ਨੇ ਉਹਨਾਂ 'ਤੇ ਫੋਕਸ ਕਰ ਸਕਣ। ਇਹਨਾਂ ਦੀ ਜਿਹੜੀ ਜੀਵਨ 'ਚ ਬਿਨਾਂ ਗੱਲ ਤੋਂ ਦੁਵਿਧਾ ਆਉਂਦੀਆਂ ਰਹਿੰਦੀਆਂ ਨੇ, ਇਹ ਨਾ ਆਉਣ, ਹੈ ਨਾ। ਬਸ ਆਪਣਾ ਤਾਂ ਇਹੀ ਆ। ਪਰ ਮੈਂ ਤਾਂ ਬਸ ਭਰਾਵਾਂ ਦੇ ਨਾਲ ਆ ਬਾਈ, ਮੈਨੂੰ ਤਾਂ ਹੋਰ ਕੁਛ ਨਹੀਂ ਹੈ ਨਾ, ਤੁਹਾਡੇ ਕਰਕੇ ਹੀ ਆ ਸਾਰਾ ਕੁਛ। ਤੁਸੀਂ ਜੋ ਕਰ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਬਹੁਤ ਸਲੂਟ ਆ, ਸਾਰੇ ਮੀਡੀਆ ਨੂੰ, ਤੁਹਾਨੂੰ ਬਾਈ ਸਿਮਰਨ ਬਾਈ, ਰਮਨ ਬਾਈ ਤੁਹਾਨੂੰ, ਉਹਨਾਂ ਵੀਰੇ ਤੁਹਾਨੂੰ, ਅਤੇ ਅਮਰ ਵੀਰੇ ਤੁਸੀਂ ਪਹਿਲੇ ਦਿਨ ਤੋਂ ਲੱਗੇ ਹੋ, ਅਤੇ ਬਾਕੀ ਵੀ ਸੰਸਥਾਵਾਂ ਜਿੰਨੀਆਂ ਲੱਗੀਆਂ ਨੇ, ਤੁਹਾਨੂੰ ਸਾਰਿਆਂ ਨੂੰ ਸਲੂਟ ਆ। ਅਤੇ ਅਸੀਂ ਸਾਰੇ ਤੁਹਾਡੇ ਨਾਲ ਆ ਬਾਈ, ਮੈਂ ਇਕੱਲਾ ਨਹੀਂ, ਬਾਕੀ ਸਾਰੇ ਜਿੰਨੇ ਕਲਾਕਾਰ ਆ ਸ਼ੁਰੂ ਤੋਂ ਆਉਂਦੇ ਹੀ ਰਹੇ ਆ ਅਤੇ ਅੱਗੇ ਵੀ ਆਉਂਦੇ ਰਹਿਣਗੇ ਬਾਈ, ਹੈ ਨਾ।
ਸੇਵਾ ਤੁਸੀਂ ਫਿਜ਼ੀਕਲੀ ਇਹਨਾਂ ਪਿੰਡਾਂ 'ਚ ਆਉਣ ਦੇ ਲਈ ਕਿਹੜੀ ਚੀਜ਼ ਮੋਟੀਵੇਟ ਕਰਦੀ ਹੈ, ਔਰ ਇਹ ਹਾਲਾਤ ਵੇਖਣ ਉਪਰੰਤ ਤੁਸੀਂ ਕੀ ਮਹਿਸੂਸ ਕਰਦੇ ਹੋ? ਕਿਉਂਕਿ ਬਾਰਡਰ ਏਰੀਆ ਦੇ ਲੋਕ ਬਾਈ ਸਾਹਮਣੇ ਆਪਾਂ ਨੂੰ ਬਾਰਡਰ ਲਾਈਨ ਦਿਸਦੀ ਹੈ, ਲੋਕ ਅਕਸਰ ਕਹਿੰਦੇ ਆ ਵੀ ਸਾਡੇ ਤਾਂ 12 ਮਹੀਨੇ 30 ਦਿਨ ਹੀ ਹੜ੍ਹ ਆ, ਵੀ ਪਾਣੀ ਆਇਆ ਤਾਂ ਵੱਖਰਾ ਵਿਸ਼ਾ, ਪਰ ਕਹਿੰਦੇ ਕਦੀ ਜੰਗ ਲੱਗ ਗਈ, ਕਦੀ ਫਸਲ ਮਰ ਗਈ।
ਬਿਲਕੁਲ ਬਿਲਕੁਲ ਬਾਈ।
ਤਾਂ ਇਹ ਇਸ ਹਾਲਾਤ ਨੂੰ ਵੇਖ ਕੇ ਕੀ ਤੁਸੀਂ ਮਹਿਸੂਸ ਕਰਦੇ ਹੋ, ਔਰ ਖਾਸ ਤੌਰ ਤੇ ਤੁਹਾਨੂੰ ਕਿਹੜੀ ਚੀਜ਼ ਹੈ ਜਿਹੜੀ ਮੋਟੀਵੇਟ ਕਰਦੀ ਕਿ ਨਹੀਂ, ਮੈਨੂੰ ਫਿਜ਼ੀਕਲੀ ਵੀ ਜਾਣਾ ਚਾਹੀਦਾ?
ਬਾਈ ਇੱਕ ਤਾਂ ਜਨਮ ਹੀ ਇੱਥੇ ਹੋਇਆ ਪੰਜਾਬ 'ਚ ਜੀ, ਸੋ ਕਨੈਕਟੀਵਿਟੀ ਉਹ ਬਹੁਤ ਆਪਣੇ ਲੋਕਾਂ ਨਾਲ, ਜਦੋਂ ਦੇਖਦੇ ਹਾਂ ਚਿਹਰਾ ਹੀ ਖਿੜ ਜਾਂਦਾ, ਹੈ ਨਾ, ਚਾਹੇ ਉਹ ਪੰਜਾਬ 'ਚ ਹੋਵੇ, ਚਾਹੇ ਕਿਤੇ ਕੈਨੇਡਾ ਆਪਣਾ ਬੰਦਾ ਤੁਰਿਆ ਜਾਂਦਾ ਹੋਵੇ ਜਾਂ ਜਿਹੜੀ ਮਰਜ਼ੀ ਕੰਟਰੀ 'ਚ।
ਹੂੰ
ਅਤੇ ਇੱਥੇ ਮੇਨ ਆਉਣ ਦਾ ਮਕਸਦ ਸਾਡਾ ਇਹ ਸੀ, ਜਿਵੇਂ ਅਮਰ ਵੀਰ ਨਾਲ ਅਸੀਂ ਗੱਲ ਕਰਦੇ ਸੀ, ਵੀ ਅਸੀਂ ਮੈਸੇਜ ਬਾਹਰ ਦੇਣਾ ਚਾਹੁੰਦੇ ਹਾਂ ਵੀ ਜਿਹੜੀ ਇੱਥੇ ਕੰਮ ਹਲੇ ਵੀ ਚੱਲੀ ਜਾਂਦਾ ਬਾਈ, ਇਹ ਹਲੇ ਰੁਕਿਆ ਨਹੀਂ, ਹਲੇ ਸ਼ੁਰੂ ਹੀ ਹੋਇਆ।
ਹੂੰ
ਸੋ ਮੇਰੇ ਆਉਣ ਦਾ ਮੇਨ ਮਕਸਦ ਇਹ ਸੀਗਾ ਵੀ ਮੇਰੇ ਥਰੂ ਜਿੰਨੇ ਲੋਕਾਂ 'ਤੇ ਮੇਰੀ ਆਵਾਜ਼ ਜਾਂਦੀ ਹੈ, ਵੀ ਉਹਨਾਂ ਨੂੰ ਇਹੀ ਦੱਸਣਾ ਚਾਹੁੰਦਾ ਵੀ ਕੰਮ ਇੱਥੇ ਬਹੁਤ ਪਿਆ ਹਲੇ ਕਰਨ ਵਾਲਾ, ਅਤੇ ਆਪਣਾ ਇਹ ਲੰਮੀ ਲੜਾਈ ਆ ਬਾਈ, ਕੋਈ ਛੋਟੀ ਲੜਾਈ ਨਹੀਂ ਹੈਗੀ, ਹੈ ਨਾ। ਘਰ ਵੀ ਪੈ ਜਾਣਗੇ, ਉਹ ਤੋਂ ਬਾਅਦ ਵੀ ਹਲੇ ਲੋਕਾਂ ਦੀਆਂ ਜ਼ਮੀਨਾਂ ਕਿੰਨੀਆਂ ਖਰਾਬ ਹੋ ਗਈਆਂ ਨਾ। ਆਪਾਂ ਗੱਲ ਕਰੀ ਜਾਂਦੇ ਸੀ ਕਿੰਨੇ 700-800 ਇਹਦੀ ਜ਼ਮੀਨ ਹੋਣੀ ਹੈ ਹਨਾ ਪਿੰਡਾਂ ਦੀ, ਵੀ ਜਿਹੜੀ ਨਾ ਤਾਂ ਉਹਦਾ ਕੁਝ ਕਰ ਸਕਦੇ ਹਲੇ ਨਾ ਵਾਸਤੇ, ਹਲੇ ਕੁਝ ਪਤਾ ਹੀ ਨਹੀਂ ਹੈਗਾ ਹਨਾ।
ਪਿੰਡ ਜੀ, ਹਾਂ ਬਿਲਕੁਲ ਜੀ। ਬਿਲਕੁਲ ਜੀ।
ਉਹ ਚੀਜ਼ਾਂ ਫਿਗਰ ਆਊਟ ਕਰਨ ਵਾਲੀਆਂ ਨੇ। ਹਲੇ ਪਾਣੀ ਦਾ ਦੇਖਣਾ ਇਹਨਾਂ ਦੇ ਵਿਚਾਰਿਆਂ ਦੇ, ਆਹ ਬੈਲਟ 'ਚ ਤਾਂ ਪਾਣੀ ਨਹੀਂ ਹੈਗਾ ਪੀਣ ਨੂੰ ਹਨਾ।
ਪੀਣ ਨੂੰ ਜਾਂ
ਤੁਸੀਂ ਆਪ ਦੇਖ ਲਓ ਕਿੰਨੀ ਇੱਕ ਸਿੰਪਲ ਜਿਹੀ ਚੀਜ਼ ਆ ਜਿਹਨੂੰ ਆਪਾਂ ਡੇਲੀ ਲਾਈਫ 'ਚ ਗਿਣਦੇ ਵੀ ਨਹੀਂ ਹੈਗੇ ਹਨਾ, ਵੀ ਉਹੀ ਚੀਜ਼ ਇਹਨਾਂ ਲਈ ਕਿੰਨੀ ਉਹ ਹੋਈ ਪਈ ਆ,
ਜਿਵੇਂ ਕਈ ਪਰਿਵਾਰ ਨੇ ਬਾਈ ਇੱਥੇ, ਉਹ ਇਹੀ ਕਹੀ ਜਾਂਦੇ ਨੇ ਕਿ ਅਸੀਂ ਕਿਸੇ ਇੱਕ ਘਰ ਫਿਲਟਰ ਲੱਗਾ ਤੇ ਅਸੀਂ ਉੱਥੋਂ ਪਾਣੀ ਲੈ ਕੇ ਆਉਂਦੇ।
ਉੱਥੋਂ ਪਾਣੀ ਲੈ ਕੇ ਆਉਣਾ।
ਕਿੰਨੀ ਦੂਰ ਦੂਰ ਜਾਂਦੇ ਆ ਹਨਾ ਲੋਕ।
ਹਾਂ।
ਸਭ ਤੋਂ ਜ਼ਿਆਦਾ ਪ੍ਰਭਾਵਿਤ ਬੈਲਟ।
ਤੇ ਵੀ ਆਪਣੇ ਘਰੇ ਜਾ ਕੇ ਉਹਨਾਂ ਨੇ ਦੀਵਾਲੀ ਨਹੀਂ ਮਨਾਈ, ਉਹਨਾਂ ਦੇ ਵੀ ਪਰਿਵਾਰ ਹੈਗੇ ਨੇ, ਉਹਨਾਂ ਦੇ ਵੀ ਨਿੱਜੀ ਕੰਮ ਹੈਗੇ ਨੇ, ਪਰ ਜਿਹੜੀ ਇਹ ਡਿਊਟੀ ਰੱਬ ਨੇ ਲਾਈ ਹੈ ਨਾ, ਇਹ ਕਿਸੇ ਕਿਸੇ ਦੇ ਬਾਈ ਕਰਮਾਂ 'ਚ ਹੀ ਆਉਂਦੀ ਆ। ਸੋ ਜੇ ਹੋ ਸਕਦਾ ਤਾਂ ਮੇਰੇ ਵੀਰ ਸੁਣਦੇ ਹੋ ਤਾਂ ਪਹਿਲਾਂ ਵਾਲਾ ਜਿਵੇਂ ਆਪਾਂ ਪਹਿਲੀ ਵਾਰੀ ਜਦੋਂ ਸਾਰਿਆਂ ਨੂੰ ਮੈਸੇਜ ਗਿਆ ਸੀ, ਜਿਵੇਂ ਪਹਿਲੀ ਵਾਰੀ ਦੁੱਖ ਲੱਗਿਆ ਸੀ, ਦੁੱਖ ਹੁਣ ਵੀ ਉਨਾ ਹੀ ਆ, ਉਨੇ ਹੀ ਲੋਕ ਜੇ ਆ ਸਕਦੇ ਆ ਨਾ ਤਾਂ ਵਧੀਆ ਹੋ ਜਾਊਗਾ ਕੰਮ ਹੈ ਨਾ ਬਾਈ।
ਬਿਲਕੁਲ।
ਸਾਡਾ ਤਾਂ ਇਹੀ ਆ ਵੀ ਕੰਮ ਨਿਬੜੇ ਬਾਈ, ਆਪਾਂ ਲੋਕਾਂ ਨੂੰ ਉਹਨਾਂ ਦੇ ਘਰਾਂ 'ਚ ਨੀਂਦ ਸੌਣ ਦਾ ਮੌਕਾ ਦਈਏ ਹੈ ਨਾ। ਪਰ ਹੌਲੀ ਹੌਲੀ ਪਰਮਾਤਮਾ ਸੁੱਖ ਰੱਖੇ ਬਾਈ, ਤੁਸੀਂ ਵੀ ਬਹੁਤ ਕਰ ਰਹੇ ਹੋ, ਇਹ ਹੋ ਜਾਣਾ ਜੀ, ਆਣਾ ਸਿਰੇ ਲੱਗ ਜੂਗਾ।